ਅੱਜ ਦੇ ਗੱਲ ਯਾਰ ਸਾਰ ਜਣੀ ਸਰ ਕਰ ਕਰ ਜਾਣੇ ਦਾ ਇੱਧਰ ਲਾ ਇੱਧਰ ਲਾ ਕਿਹਨੂੰ ਜਾਈ ਤਰ ਕਰ ਮਾ ਉੱਟ ਕੇ ਉਹ ਚੱਕੀ ਚੱਕੀ ਚੋ ਢੋਕ ਚੱਕੀ ਚਲੋ ਇਹੀ ਭੱਜਦੇ ਸੀ ਪੱਟਾ ਪੱਟਾ ਪੱਤੀ ਦਾ ਫੁੱਲ ਨੂੰ ਲਾ सर मोटर साहब बंद करा दी स्टॉप सात साल हो गए सात साल यहाँ रेस्टोरेंट वगैरह चलाते हैं आपकी मेरी शॉप है मोबाइल की आपको भी काफ़ी देर होगी तो यहाँ क्या एरिया स्टूडेंट्स काफ़ी रहते हैं यहाँ पे अच्छा पी जी एरिया न सारा पी जी एरिया क्राइम वगैरह भी है कुछ पहले था आप थोड़ा कम हो गए कहाँ से से कितनी देर से ही थ्री थ्री इयर्स से कहाँ पढ़ते हैं आप एल पी एल पी क्या कोर्स करते हैं सिविल इंजीनियरिंग कोई प्रॉब्लम यहाँ पे नहीं प्रॉब्लम तो नहीं होगी कुछ क्राइम वगैरह क्राइम तो कभी नहीं हुआ से क्राइम नहीं नहीं वैसे जनरल यहाँ पे कोई नशा वगैरह दिखता हो नहीं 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 मैंने नहीं सर हाँ यूजींग्लिश स्पीक इंग्लिश और ਜੀ ਸਰ ਅੱਜ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਲਾਗਯੁਧ ਨਸ਼ੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ 1 ਮਾਰਚ ਤੋਂ ਆ ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਰੇਂਜ ਦੇ ਵਿੱਚ ਕਾਸੋ ਆਪਰੇਸ਼ਨ ਚੱਲ ਰਹੇ ਹੈ 22 ਕਾਸੋ ਆਪਰੇਸ਼ਨ ਚੱਲ ਰਹੇ ਹੈ ਰੇਂਜ ਦੇ ਵਿੱਚ ਉਹਦੇ ਵਿੱਚ ਅੱਜ ਕਪੂਰਥਲੇ ਦੇ ਵਿੱਚ ਜਿਹੜਾ ਹੈਗਾ ਇੱਥੇ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਚੈਕਿੰਗ ਕਰ ਰਹੇ ਹਾਂ ਜੇ ਐਨਫੋਰਸਮੈਂਟ ਦੀ ਗੱਲ ਕਰੀਏ ਤਾਂ ਪੂਰੀ ਰੇਂਜ ਦੇ ਵਿੱਚ ਤਕਰੀਬਨ 350 ਐਫ ਆਈ ਆਰ ਰਜਿਸਟਰ ਹੋਈ ਹੈ ਔਰ 450 ਦੇ ਕਰੀਬ ਅਕਿਊਜ਼ ਵੱਡੇ ਪੈਡਲਰਸ ਮਗਲਰ ਫੜੇ ਗਏ ਆ ਦੋ ਜਗ੍ਹਾ ਡਿਵੈਲੂਸ਼ਨ ਹੋਈ ਹੈ ਔਰ ਤਕਰੀਬਨ 3 ਕਰੋੜ ਦੀ ਜਿਹੜੀ ਪ੍ਰਾਪਰਟੀ ਹੈ ਉਹਦੇ ਜਿਹੜੇ ਫ੍ਰੀਜ਼ਿੰਗ ਆਰਡਰਸ ਹੈਗੇ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ ਕੁਝ ਕੁਝ ਦੇ ਵਿੱਚ ਕਨਫਰਮੇਸ਼ਨ ਵੀ ਆ ਗਈ ਹੈ ਔਰ ਇਹਦੇ ਨਾਲ ਹੀ ਸਾਡੇ ਤਕਰੀਬਨ 800 ਦੇ ਕਰੀਬ ਸੰਪਰਕ ਪ੍ਰੋਗਰਾਮ ਪੂਰੀ ਰੇਂਜ ਦੇ ਵਿੱਚ ਅਸੀਂ ਕੀਤੇ ਜਿਹਦੇ ਵਿੱਚ ਪੀਪਲ ਟੂ ਪੀਪਲ ਕੰਟੈਕਟ ਅਸੀਂ ਇਸਟੈਬਲਿਸ਼ ਕੀਤਾ ਹੈਗਾ ਜੇ ਕਪੂਰਥਲੇ ਦੀ ਗੱਲ ਕਰੀਏ ਤਾਂ ਤਕਰੀਬਨ 125 ਐਫ ਆਈ ਆਰ ਜਿਹੜੀਆਂ ਹੈਗੀਆਂ ਰਜਿਸਟਰ ਹੋਈਆਂ ਐ ਟੀ ਪੀ ਐਸ ਦੀਆਂ ਔਰ 175 ਦੇ ਕਰੀਬ ਜਿਹੜੇ ਹੈਗੇ ਅਕਿਊਜ਼ਡ ਫੜੇ ਲੌਗ ਐਡ ਚ ਇੱਕ ਥਾਂ ਹੈਗੀ ਹੈ ਜਿੱਥੇ 7 ਵਜੇ ਤੋਂ ਰਾਤ ਤੋਂ ਸਵੇਰ ਤੱਕ ਦੁਕਾਨਾਂ ਖੁੱਲਦੀਆਂ ਹੈਗੀਆਂ ਉੱਥੇ ਕਾਫੀ ਕਰਾਇਮ ਹੋ ਰਿਹਾ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਾਫੀ ਪੈਟਰੋਲਿੰਗ ਵਧਾਈ ਹੈਗੀ ਹੈ ਅਸੀਂ ਮੈਂ ਇੰਟਰੈਕਸ਼ਨ ਕੀਤੀ ਹੈ ਉੱਥੋਂ ਦੇ ਤਕਰੀਬਨ 10-15 ਸਟੂਡੈਂਟਸ ਨਾਲ ਇੰਟਰੈਕਸ਼ਨ ਨਹੀਂ ਸਵੇਰ ਤੱਕ ਦੁਕਾਨਾਂ ਖੁੱਲਣੀਆਂ ਜਾਇਜਾ ਕਿੰਨੇ ਵਜੇ ਤੱਕ ਅਲੋ ਹੈਗੇ ਦੁਕਾਨਾਂ ਖੁੱਲਹੀ ਐਸ ਪਰ ਡੀਸੀ ਆਰਡਰਸ ਜਿਹੜੇ ਹੈਗੇ ਦੁਕਾਨਾਂ ਖੁੱਲਦੀਆਂ ਹੈ ਤੇ ਲੋਕਾਂ ਨਾਲ ਵੀ ਦੁਕਾਨਦਾਰਾਂ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਸਟੂਡੈਂਟਸ ਨਾਲ ਵੀ ਇੰਟਰੈਕਸ਼ਨ ਕੀਤੀ ਹੈ ਇਹੋ ਜਿਹਾ ਕੋਈ ਸਾਡੇ ਜਿਹੜੇ ਹੈਗਾ ਧਿਆਨ 'ਚ ਨਹੀਂ ਆਇਆ ਲੇਕਿਨ ਫਿਰ ਵੀ ਜਿਹੜੀ ਸਾਡੀ ਪੁਲਿਸ ਪਾਰਟੀਆਂ ਮੁਸਤੈਦ ਹੈ ਇੱਥੇ ਪੈਟਰੋਲਿੰਗ ਵੀ ਵਧਾਈ ਹੈਗੀ ਹੈ ਕਾਫੀ ਔਰ ਜੇ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ ਤਰ੍ਹਾਂ ਵੀ ਫਿਰ ਉਹਦੇ ਖਿਲਾਫ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਏ ਸਰ ਵਾਹਕਲ ਵੀ ਕਬਜ਼ੇ ਵਿੱਚ ਲਏ ਅੱਜ ਕੋਈ ਅੱਜ ਕੁਝ ਪ੍ਰੋਸੈਸ ਹੈ ਅੰਡਰ ਪ੍ਰੋਸੈਸ ਹੈ ਕੁਝ ਐਂਡਵੀਅਰਸ ਦੀ ਐਫ ਆਈ ਆਰ ਵੀ ਕਰਾਂਗੇ ਔਰ ਵੈਪਨ ਦੀ ਵੀ ਕੁਝ ਇਨਫੋਰਮੇਸ਼ਨ ਹੈਗੀ ਹੈ ਔਰ ਜਿਹੜਾ ਇਹ ਰੂਟੀਨ ਪ੍ਰੋਸੈਸ ਹੈਗਾ ਜਿਹੜਾ ਪੈਟ੍ਰੋਲਿੰਗ ਔਰ ਡੋਮੀਨੇਸ਼ਨ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਸਾਡੀ ਰੂਟੀਨ ਚ ਦੌਰਾਨੇ ਚੈਕਿੰਗ ਸਰ ਕੋਈ ਸ਼ੱਕੀ ਚੀਜ਼ ਜਾਂ ਕੋਈ ਸ਼ੱਕੀ ਵਿਅਕਤੀ 15 ਕ ਬੰਦੇ ਤਕਰੀਬਨ ਰਾਉਂਡ ਅਪ ਕੀਤੇ ਹਨ ਔਰ ਫਰਦਰ ਜਿਹੜੀ ਡਿਟੇਲਸ ਹੈ ਉਹ ਤੁਹਾਨੂੰ ਆਫਟਰਨੂਨ ਤੱਕ ਅਸੀਂ ਸ਼ੇਅਰ ਕਰਾਂਗੇ ਠੀਕ ਹੈ ਥੈਂਕ ਯੂ ਥੈਂਕ ਯੂ ਸਰ ਲਵਲੀ ਜੁਨੀ ਬਾਗਤੀ ਦੇ ਬੈਕ ਸੈੱਟ ਤੇ ਜੋ ਗ੍ਰੀਨ ਵੈਲੀ ਕਲੋਨੀ ਆ ਤੇ ਸਾਡੇ ਵੀਆਈਜੀ ਸਾਹਿਬ ਐਸਐਸਪੀ ਸਾਹਿਬ ਖਵਾੜੇ ਤੋਂ ਅਦੇ ਐਸਬੀਹਾ ਪਰਦੀਹੀ ਉਹ ਸਾਡੇ ਸਾਰੇ ਥਾਣੇ ਦੇ ਇੰਸਪੈਕਟਰ ਸਾਹਿਬ ਸਾਰਿਆਂ ਨੇ ਆਨਕੇ ਇੱਥੇ ਮੀਟਿੰਗ ਕੀਤੀ ਆ ਨਸ਼ੇ ਦੇ ਸਬੰਧ ਵਿੱਚ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਪੁਲਿਸ ਕਰ ਰਹੀ ਆ ਅਸਾਂ ਅਦੀ ਇਹ ਪਿੰਡਾਂ ਦੇ ਜਾਂ ਜਨੇ ਇੱਥੇ ਯੂਨੀਵਰਸਿਟੀ ਦੇ ਸਟੂਡੈਂਟ ਵੀ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਪੁਲਿਸ ਦਾ ਵੀ ਸਹਿਯੋਗ ਦਿਈਏ ਜਿਹੜੇ ਨਸ਼ਿਆਂ ਨੂੰ ਖੱਲ ਭਾਈ ਜਾਵੇ ਕਿਉਂ ਸਰਕਾਰ ਦਾ ਇਹ ਇੱਕ ਨਿਸ਼ਾਨਾ ਹੈ ਵੀ ਜਿੰਨਾ ਵੀ ਜਲਦੀ ਹੋ ਸਕੇ ਨਸ਼ੇ ਤੇ ਠੱਲ ਬਾਈ ਜਾਵੇ ਕਿਉਂ ਆਪਣੇ ਜਿਹੜੀ ਆ ਇਸ ਵੇਲੇ ਜਵਾਨੀ ਨਸ਼ੇ ਨੇ ਬੜੀ ਰੋੜੀ ਆ ਹੁਣ ਜਿਹੜਾ ਪੁਲਿਸ ਨੇ ਅਪਰਾਲਾ ਕੀਤਾ ਇਹ ਬਹੁਤ ਵਧੀਆ ਅਪਰਾਲਾ ਆ ਅਸੀਂ ਡੀਆਈਜੀ ਸਾਹਿਬ ਐਸਐਸਬੀ ਸਾਹਿਬ ਉਹ ਸਾਡੇ ਐਸਪੀ ਸਾਹਿਬ ਕੁਵਾੜੇ ਦੇ ਸਾਰੇ ਇੰਸਪੈਕਟਰਾਂ ਦਾ ਤਹਿਤੋਂ ਧੰਨਵਾਦ ਕਰਦੇ ਆਂ ਅਸੀਂ ਫੇਰ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਿੰਡਾਂ ਦੇ ਵਿੱਚ ਮੀਟਿੰਗਾਂ ਲੋਕ ਸੰਪਰਕ ਜਿਹੜਾ ਰਵੇ ਪੁਲਿਸ ਦਾ ਉਹਦੇ ਨਾਲ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਕਿ ਉਹ ਨਸ਼ੇ ਨੂੰ ਬੜੀ ਠੱਲ ਵਿੰਦੀ ਆ ਅਸੀਂ ਸਾਰੇ ਥਲੱਗਾ ਵਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਤੇ ਆਪਣਾ ਸਹਿਯੋਗ ਪੁਲਿਸ ਨੂੰ ਬਹੁਤ ਜ਼ਰੂਰੀ ਆ ਇਸ ਕਰਕੇ ਨਸ਼ੇ ਨਸ਼ੇ ਤੋਂ ਜਿਹੜਾ ਰੋਕਤ ਫੇਰ ਹੋ ਸਕਦਾ ਸਰ ਪੁਲਿਸ ਨੇ ਜਿਵੇਂ ਅੱਜ ਵਿਜ਼ਿਟ ਕੀਤਾ ਹੈਗਾ ਇੱਥੇ ਲੋਗ ਇੱਕ ਜਿਹੜਾ ਮਸ਼ਹੂਰ ਏਰੀਆ ਹੈਗਾ ਅੱਜ ਦਿਨ ਹੀ ਕਾਫੀ ਮਾਮਲੇ ਉੱਪਰ ਬਰਕਰਾਰ ਕੇ ਸਾਹਮਣੇ ਆਉਂਦੇ ਰਹਿੰਦੇ ਹਨ ਲੇਕਿਨ ਪਹਿਲਾਂ ਵੀ ਅਜਿਹੀਆਂ ਚੈਕਿੰਗ ਮੁਹ ਤੋ ਕੁਝ ਖਾਸ ਨਤੀਜੇ ਸਿੱਟੇ ਸਾਹਮਣੇ ਨਹੀਂ ਆਉਂਦੇ ਇਸ ਤੇ ਕੀ ਕਾਰਨ ਹੋ ਸਕਦੇ ਤੁਹਾਡੇ ਖਿਆਲ ਨਾਲ ਕੋਈ ਹੋਣ ਜਿਹੜੇ ਹੋਣ ਜਿਹੜਾ ਜਦੋਂ ਸਰਕਾਰ ਬਹੁਤ ਸਰਗਰਮ ਹੋਈ ਆ ਬਹੁਤ ਸਰਗਰਮ ਹੋਈ ਆ ਨਾ ਉਦੋਂ ਦੇ ਉਦੋਂ ਦੇ ਬੜੇ ਰਿਜ਼ਲਟ ਆਏ ਆ ਬੜੇ ਰੋਕਥਾਂ ਬਹੁਤ ਜ਼ਿਆਦਾ ਹੋਈ ਆ ਕਿਉਂ ਪਿੰਡਾਂ ਦਾ ਵੀ ਸਹਿਯੋਗ ਆਪਣਾ ਵੀ ਸਹਿਯੋਗ ਜ਼ਰੂਰ ਚਾਹੀਦਾ ਆ ਪਰ ਪੁਲਿਸ ਇਸ ਵੇਲੇ ਪੂਰਾ ਆਪਣੇ ਮਸਤੀ ਦੇ ਨਾਲ ਕੰਮ ਕਰ ਰਹੀ ਆ ਕਿਉਂ ਉਹਨਾਂ ਨੇ ਇਹ ਨਿਸ਼ਾਨਾ ਕਰ ਲਿਆ ਵੀ ਜਿਹੜਾ ਵੀ ਨਸ਼ਾ ਕੋਈ ਵੇਚਦਾ ਜਾਂ ਕਰਦਾ ਜਿਹੜਾ ਕਰਦੇ ਆ ਥੋੜੇ ਆ ਕਰਦੇ ਉਹਨਾਂ ਨੂੰ ਵੀ ਉਹ ਸਾਥ ਦੇ ਰਹੇ ਆ ਕਿ ਉਹਨਾਂ ਨੂੰ ਮੋਇਮੈਂਟ ਮਟਕਾ ਕੇ ਤੇ ਨਸ਼ੇ ਤੋਂ ਨਸ਼ੇ ਦਾ ਜਿਹੜੀ ਲੱਤ ਦਵਾਈ ਹੈਗਾ ਖਾਣਾ ਚਾਹੁੰਦੇ ਆ ਤੇ ਜਿਹੜੇ ਉਹਨਾਂ ਦੇ ਮਗਰਮ ਅਛਿਆ ਉਹਨਾਂ ਨੂੰ ਉਹ ਕਾਬੂ ਕਰ ਰਹੇ ਆ ਸੋ ਦੇਖਣੇ ਚਾਹੀਏ ਕਿ ਜਿਹੜੇ ਲੋਕ ਬਾਹਰੋਂ ਆ ਕੇ ਇੱਥੇ ਬਸੇ ਹੋਏ ਹੈਗੇ ਉਹੀ ਨਸ਼ਾ ਤਸਕਰੀ ਨੂੰ ਅੰਜਾਮ ਦਿੰਦੇ ਹੈਗੇ ਇਸੇ ਲਈ ਇਹ ਵਾਰਤਾਤਾਂ ਨੂੰ ਕਰਾਈ ਬੜਾ ਵੱਧ ਦਿੰਦੇ ਹੈਗੇ ਦੇਖੋ ਜੀ ਹੁੰਦੇ ਆ ਗਲਤ ਅਨਸਰ ਜਿਹੜੇ ਆ ਕਿ ਯੂਨੀਵਰਸਿਟੀ ਦੇ ਆਲੇ ਦੋਲੇ ਤੁਹਾਨੂੰ ਪਤਾ ਵੇ ਇਲਾਕਾ ਬਹੁਤ ਵੱਡਾ ਆ ਉਹਦੇ ਵਿੱਚ ਗਲਤ ਵੀ ਅਨਸਰ ਹੁੰਦੇ ਆ ਉਹਨਾਂ ਨੂੰ ਆਪਾਂ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਪੰਜਾਬ ਆਪਣਾ ਜਿਹ ਧੰਨਵਾਦ